ਸਤਿ ਸ਼੍ਰੀ ਅਕਾਲ ਦੋਸਤੋ। ਥਾਰ ਵਾਲੀ ਅਮਨਦੀਪ ਨੂੰ ਮੈਨੂੰ ਲੱਗਦਾ ਹੁਣ ਪੰਜਾਬ ਦਾ ਬੱਚਾ ਬੱਚਾ ਜਾਣਨ ਲੱਗ ਗਿਆ ਹੈ। ਥਾਰ ਵਾਲੀ ਅਮਨਦੀਪ ਦੇ ਸਬੰਧ ਕਹਿੰਦੇ ਜੀ ਕਿਸੇ ਬਹੁਤ ਵੱਡੇ IPS ਅਫਸਰ ਨਾਲ ਸੀ ਜਾਂ ਹੈਗੇ ਨੇ, ਇੱਕ ਅਫਸਰ ਨਾਲ ਨੇ ਜਾਂ ਇੱਕ ਤੋਂ ਵੱਧ ਨਾਲ ਨੇ, ਉਹ ਵੀ ਤੁਹਾਨੂੰ ਦੱਸੂਗਾ। ਤੇ ਨਾਲ ਹੀ ਤੁਹਾਨੂੰ ਅੱਜ ਤੱਕ ਜੋ ਕਿ ਕਿਸੇ ਵੀ ਨਿਊਜ਼ ਚੈਨਲ ਨੇ, ਕਿਸੇ ਪ੍ਰੈਸ ਰਿਪੋਰਟਰ ਨੇ ਨਹੀਂ ਦੱਸਿਆ, ਕਿਸੇ ਉਹ ਆਮ ਬੰਦੇ ਨੂੰ ਨਹੀਂ ਪਤਾ, ਇਹੋ ਜਿਹੇ ਪੁਲਿਸ ਵਿਭਾਗ ਦੇ ਕੁਝ ਖਾਸ ਰਾਜ ਕਹਿ ਲਓ, ਰੂਲ ਕਹਿ ਲਓ ਜਾਂ ਕੁਝ ਖੂਫੀਆ ਇਹੋ ਜਿਹੇ ਰੂਲ ਰੈਗੂਲੇਸ਼ਨ ਨੇ ਜੋ ਮੈਂ ਤੁਹਾਨੂੰ ਅੱਜ ਪਹਿਲੀ ਵਾਰ ਕੈਮਰੇ ਦੇ ਉੱਪਰ ਦੱਸੂਗਾ। ਵੈਸੇ ਤਾਂ ਤੁਸੀਂ ਥਾਰ ਵਾਲੀ ਉਸ ਬੀਬੀ ਬਾਰੇ ਸਾਰਾ ਕੁਝ ਹੀ ਜਾਣਦੇ ਹੋ, ਪਰ ਬਰੀਫ ਦੇ ਵਿੱਚ ਦੱਸ ਦੇਵਾਂ ਕਿ ਉਸ ਦੇ ਕੋਲੇ ਥਾਰ ਗੱਡੀ ਸੀ ਜਿਹੜੀ, ਉਹਦੇ ਵਿੱਚੋਂ ਜੀ ਪੁਲਿਸ ਨੇ ਨਾਕੇ ਦੇ ਉੱਪਰ 17 ਗ੍ਰਾਮ ਚਿੱਟਾ ਬਰਾਮਦ ਕੀਤਾ ਸੀ, ਜਿਸ ਕਰਕੇ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ, ਉਸ ਨੂੰ ਜੇਲ੍ਹ ਵੀ ਭੇਜ ਦਿੱਤਾ ਗਿਆ ਸੀ ਤੇ ਉਸ ਉੱਪਰ ਕੇਸ ਵੀ ਪਾ ਦਿੱਤਾ ਗਿਆ ਸੀ, ਜਿਸ ਵਿੱਚੋਂ ਕਿ ਹੁਣ ਉਹ ਜ਼ਮਾਨਤ ਕਰਾ ਕੇ ਬਾਹਰ ਆ ਗਈ ਸੀ। ਆਉਣ ਸਾਰ ਹੀ ਉਹਨੇ ਜੀ ਮੱਕੜ ਸਾਹਿਬ ਨੂੰ ਇੱਕ ਇੰਟਰਵਿਊ ਦਿੱਤੀ, ਜਿਸ ਵਿੱਚ ਉਸਨੇ ਇਹ ਦੱਸਿਆ ਕਿ ਮੈਂ ਜੀ ਇੱਕ 50 ਲੱਖ ਦਾ ਲੋਨ ਘਰ ਤੇ ਲਿਆ ਸੀ, 10 ਲੱਖ ਦਾ, ਪਤਾ ਨਹੀਂ ਕਿੰਨੇ 70 80 90 ਲੱਖ ਦੇ ਲੋਨ ਉਹਨੇ ਗਿਣਵਾਤੇ। ਵਿਜੀਲੈਂਸ ਦੇ ਜੀ ਉਸੇ ਟਾਈਮ ਕੰਨ ਖੜੇ ਹੋਣੇ ਸੀ ਕਿ ਐਡੇ ਐਡੇ ਲੋਨ ਇਹਨੂੰ ਕਿਵੇਂ ਮਿਲ ਗਏ, ਜਦੋਂ ਕਿ ਇਹਦੀ ਤਾਂ ਤਨਖਾਹ ਹੀ 85,000 ਹੈ। amandeep kaur ਦੇ ਸਾਰੇ ਐਪੀਸੋਡ ਦੇ ਵਿੱਚ ਐਂਟਰੀ ਹੁੰਦੀ ਆ ਵਿਜੀਲੈਂਸ ਦੀ। ਹੁਣ ਵਿਜੀਲੈਂਸ ਦੇ ਉਹ ਅੰਡਰ ਹੈ ਜੀ। ਹੁਣ ਕੀ ਹੋਇਆ? ਹੁਣ ਉਹ ਕਹਿੰਦੇ ਜੀ ਅਮਨਦੀਪ ਦੇ ਗੁਰਦੇ 'ਚ ਪਥਰੀ ਹੋ ਗਈ, ਇਸ ਕਰਕੇ ਚੱਕ ਕੇ ਉਹ ਹਸਪਤਾਲ ਦੇ ਵਿੱਚ ਭਰਤੀ ਕਰਾਤੀ ਤਾਂ ਕਿ ਬਾਹਰ ਦੀ ਬਾਹਰ ਜ਼ਮਾਨਤ ਵੀ ਹੋ ਸਕੇ। ਰਹੀ ਗੱਲ ਅਮਨਦੀਪ ਦੇ IPS ਅਫਸਰਾਂ ਨਾਲ ਸੰਬੰਧਾਂ ਦੀ, ਤਾਂ ਇਹ ਨੇ ਜੀ ਸਾਬਕਾ ਪੁਲਿਸ ਇੰਸਪੈਕਟਰ, ਰਿਟਾਇਰ ਕਹਿ ਲਓ ਚਾਹੇ ਡਿਸਮਿਸ ਕਹਿ ਲਓ, ਭੁਪਿੰਦਰ ਸਿੰਘ ਜੀ। ਇਹਨਾਂ ਨੂੰ ਵੀ ਕਿਸੇ ਮਾਮਲੇ 'ਚ ਡਿਸਮਿਸ ਕੀਤਾ ਗਿਆ ਸੀ 25 ਸਾਲ ਦੀ ਨੌਕਰੀ ਕਰਨ ਤੋਂ ਬਾਅਦ। ਡਿਸਮਿਸ ਕਿਉਂ ਕੀਤਾ ਗਿਆ? ਉਹ ਕਹਿੰਦੇ ਜੀ ਕੋਈ ਮੇਰੇ ਤੇ ਝੂਠਾ ਐਲੀਗੇਸ਼ਨ ਲੱਗ ਗਿਆ ਸੀ, ਤਾਂ ਕਰਕੇ ਮੈਨੂੰ ਡਿਸਮਿਸ ਕਰ ਦਿੱਤਾ ਗਿਆ। ਹੁਣ ਇਹਨਾਂ ਦੀ ਇੱਕ ਕੋਈ ਕਮੇਟੀ ਜਾਂ ਸੰਸਥਾ ਕਹਿ ਲਓ, ਉਹਨਾਂ ਦੇ ਇਹ ਪ੍ਰੈਜ਼ੀਡੈਂਟ ਨੇ ਕਿ ਜਿਹੜੇ ਵੀ ਪੁਲਿਸ ਅਫਸਰਾਂ ਤੇ ਜਾਂ ਛੋਟੇ ਤੋਂ ਲੈ ਕੇ ਵੱਡੇ ਰੈਂਕ ਤੱਕ ਕਿਸੇ ਤੇ ਇਲਜ਼ਾਮ ਲੱਗਦਾ, ਉਸ ਨੂੰ ਸਸਪੈਂਡ ਕੀਤਾ ਜਾਂਦਾ ਜਾਂ ਫਿਰ ਉਸ ਨੂੰ ਡਿਸਮਿਸ ਕੀਤਾ ਜਾਂਦਾ, ਤਾਂ ਇਹ ਉਹਨੂੰ ਜਾ ਕੇ ਪੁੱਛਦੇ ਨੇ ਕਿ ਜੋ ਤੇਰੇ ਤੇ ਇਲਜ਼ਾਮ ਲੱਗਿਆ, ਸਾਨੂੰ ਸਹੀ ਸਹੀ ਜਾਣਕਾਰੀ ਦੇ ਕਿ ਤੂੰ ਇਹ ਕੀਤਾ ਜਾਂ ਨਹੀਂ ਕੀਤਾ। ਜੇ ਤੂੰ ਨਹੀਂ ਕੀਤਾ ਤਾਂ ਅਸੀਂ ਤੇਰੇ ਨਾਲ ਖੜਾਂਗੇ, ਤੇਰੀ ਪੈਰਵਾਈ ਕਰਾਂਗੇ, ਤੇਰੇ ਕੇਸ ਦੇ ਵਿੱਚ ਵੀ ਅਸੀਂ ਤੈਨੂੰ ਹੈਲਪ ਦੇਵਾਂਗੇ ਕਿ ਤੈਨੂੰ ਬੇਗੁਨਾਹ ਸਾਬਿਤ ਕਰਨ ਦੇ ਵਿੱਚ ਅਸੀਂ ਤੇਰੀ ਮਦਦ ਕਰਾਂਗੇ। ਇਹ ਕੰਮ ਹੈ ਜੀ ਭੁਪਿੰਦਰ ਸਿੰਘ ਜੀ ਦਾ। ਤਾਂ ਭੁਪਿੰਦਰ ਸਿੰਘ ਵੱਲੋਂ ਦੱਸਿਆ ਗਿਆ ਕਿ ਮੈਂ amandeep kaur ਨੂੰ ਸਪੈਸ਼ਲ ਜਾ ਕੇ ਮਿਲਿਆ, ਮੈਂ ਪੁੱਛਿਆ ਕਿ ਜੋ ਵੀ ਤੇਰੇ ਤੇ ਇਲਜ਼ਾਮ ਲੱਗ ਰਹੇ ਨੇ ਕਿ ਤੂੰ ਚਿੱਟਾ ਵੇਚਦੀ ਆਂ, ਤੇਰੇ IPS ਅਫਸਰਾਂ ਦੇ ਨਾਲ ਸੰਬੰਧ ਨੇ, ਮੈਨੂੰ ਸਹੀ ਸਹੀ ਦੱਸ ਦੇ ਕਿ ਤੇਰੇ ਕਿਹੜੇ ਕਿਹੜੇ ਅਫਸਰਾਂ ਨਾਲ ਸੰਬੰਧ ਨੇ, ਤਾਂ ਤੂੰ ਬਚ ਜਾਵੇਂਗੀ, ਨਹੀਂ ਤਾਂ ਤੂੰ ਬਹੁਤ ਬੁਰੀ ਤਰ੍ਹਾਂ ਫਸ ਚੁੱਕੀ ਐ ਤੇ ਅੱਗੇ ਵੀ ਤੂੰ ਜੇਲ੍ਹ ਤੋਂ ਬਿਨਾਂ ਤੇਰੇ ਲਈ ਹੋਰ ਕੋਈ ਰਸਤਾ ਨਹੀਂ। ਪਰ ਉਹ ਕਹਿੰਦੇ ਜੀ amandeep kaur ਨੇ ਗੋਲ-ਗੋਲ ਗੱਲਾਂ ਘੁਮਾਈਆਂ, ਸਾਨੂੰ ਕਿਸੇ ਵੀ ਰਸਤੇ ਨਹੀਂ ਪਾਇਆ। ਨਾ ਤਾਂ ਸਾਨੂੰ ਇਹ ਕਿਹਾ ਕਿ ਹਾਂਜੀ ਮੈਂ ਚਿੱਟਾ ਲੈ ਕੇ ਆਈ ਸੀ, ਉਹਨੇ ਇਹ ਦੱਸਿਆ ਕਿ ਚਿੱਟਾ ਮੇਰੀ ਗੱਡੀ 'ਚ ਰੱਖਿਆ ਗਿਆ, ਪਲਾਂਟ ਕੀਤਾ ਗਿਆ, ਫਲਾਣੇ ਬੰਦੇ ਨੇ ਰੱਖਿਆ। ਤੇ ਫਿਰ ਭੁਪਿੰਦਰ ਸਿੰਘ ਕਹਿੰਦੇ ਵੀ ਜਦ ਤੈਨੂੰ ਪਤਾ ਵੀ ਕਿਹਨੇ ਰੱਖਿਆ ਤੇ ਫਿਰ ਤੂੰ ਸਿੱਧਾ ਸਿੱਧਾ ਮੀਡੀਆ 'ਚ ਨਾਮ ਲੈ, ਉਹ ਤੋਂ ਪਤਾ ਲੱਗੂ ਕਿ ਗਾਹਾਂ ਉਹਨੂੰ ਕਿਹਨੇ ਕਿਹਾ ਸੀ, ਆਪੇ ਜੜ੍ਹ ਤੱਕ ਪਹੁੰਚ ਜਾਵਾਂਗੇ। ਪਰ ਨਾ ਜੀ, ਕਹਿੰਦੇ ਉਹ ਤਾਂ ਕੋਈ ਰਾਹ ਹੀ ਨਹੀਂ ਦਿੰਦੀ। ਉਹ ਤਾਂ ਕਹਿੰਦੀ ਆ ਜੀ ਨਾ ਮੈਂ ਵੇਚਦੀ ਹਾਂ, ਨਾ ਮੇਰੇ ਕਿਸੇ IPS ਨਾਲ ਸੰਬੰਧ ਨੇ, ਮੈਨੂੰ ਤਾਂ ਫਸਾਉਣ ਦੀ ਸਿੱਧੀ ਸਿੱਧੀ ਕੋਸ਼ਿਸ਼ ਹੋ ਰਹੀ ਆ। ਤੇ ਦੂਸਰੇ ਤੁਹਾਨੂੰ ਅੱਜ ਇੱਕ ਵੱਡੀ ਗੱਲ ਦੱਸਦਾ, ਭੁਪਿੰਦਰ ਸਿੰਘ ਨੇ ਦੱਸਿਆ ਕਿ ਜਦੋਂ ਵੀ ਕਿਸੇ ਪੁਲਿਸ ਮੁਲਾਜ਼ਮ ਨੇ ਕੋਈ ਚੀਜ਼, ਕਾਰ ਜਾਂ ਗੱਡੀ, ਮੋਟਰਸਾਈਕਲ ਖਰੀਦਣਾ ਹੁੰਦਾ, ਪਹਿਲੀ ਗੱਲ ਤਾਂ ਉਹ ਕਹਿੰਦੇ ਹੁਣ ਪੁਲਿਸ ਵਿਭਾਗ ਦੇ ਵਿੱਚ ਸਿਰਫ ਮੋਟਰਸਾਈਕਲ ਤੱਕ ਹੀ ਇਜਾਜ਼ਤ ਹੈ ਲੈਣ ਦੀ, ਤੇ ਮੋਟਰਸਾਈਕਲ ਵੀ ਜੇ ਲੈਣਾ ਕਿਸੇ ਵੀ ਪੁਲਿਸ ਮੁਲਾਜ਼ਮ ਨੇ ਤਾਂ ਉਹਨੂੰ ਆਪਣੇ ਸੀਨੀਅਰਾਂ ਦੀ ਇਜਾਜ਼ਤ ਲੈਣੀ ਪੈਂਦੀ ਆ, ਪਰਮਿਸ਼ਨ ਤੋਂ ਬਿਨਾਂ ਉਹ ਇੱਕ ਮੋਟਰਸਾਈਕਲ ਤੱਕ ਨਹੀਂ ਖਰੀਦ ਸਕਦੇ। ਤੇ amandeep kaur ਨੇ ਦੋ ਦੋ ਥਾਰਾਂ, ਬੁਲਟ ਮੋਟਰਸਾਈਕਲ ਜਾਂ ਹੋਰ ਵੀ ਗੱਡੀਆਂ ਵਰਨਾ ਵਗੈਰਾ ਦੱਸੀਆਂ ਜਾਂਦੀਆਂ ਨੇ, ਉਹ ਕਿਵੇਂ ਲੈ ਲਈਆਂ? ਕੀ ਉਹਨੇ ਪਰਮਿਸ਼ਨ ਲਈ ਸੀ? ਜਦੋਂ ਉਹਨੇ ਗੱਡੀਆਂ ਖਰੀਦੀਆਂ ਸੀ ਉਦੋਂ ਹੀ ਉਸਦੀ ਇਨਕੁਆਇਰੀ ਕਿਉਂ ਨਹੀਂ ਹੋਈ? ਤੇ ਹੁਣ ਜਦੋਂ ਚਿੱਟਾ ਫੜਿਆ ਜਾਂਦਾ ਉਸ ਤੋਂ ਬਾਅਦ ਤਾਂ ਇਨਕੁਆਇਰੀ ਹੋਣੀ ਸੀ, ਪਰ ਜਦੋਂ ਕੋਈ ਵੀ ਪੁਲਿਸ ਮੁਲਾਜ਼ਮ ਕਈ ਕਈ ਗੱਡੀਆਂ ਜਾਂ ਮਹਿੰਗੀਆਂ ਚੀਜ਼ਾਂ ਲੈਂਦਾ ਤਾਂ ਉਹ ਬਿਨਾਂ ਸੀਨੀਅਰਾਂ ਦੀ ਪਰਮਿਸ਼ਨ ਤੋਂ ਨਹੀਂ ਲਈਆਂ ਜਾ ਸਕਦੀਆਂ। ਇਹ ਇੱਕ ਨਵੀਂ ਗੱਲ ਜਾਣਨ ਨੂੰ ਮਿਲੀ ਆ ਸਾਨੂੰ ਅੱਜ। ਪਰ ਇਹ ਪਰਮਿਸ਼ਨ ਕਿਹਨੇ ਦਿੱਤੀ? ਜੇ ਨਹੀਂ ਦਿੱਤੀ ਤਾਂ ਸੀਨੀਅਰ ਅਫਸਰਾਂ ਨੂੰ ਪੁੱਛੋ ਕਿਉਂ ਨਹੀਂ ਦਿੱਤੀ। ਹੁਣ ਇਹ ਇੱਕ ਗਲਤੀ ਨਹੀਂ ਇਕੱਲਾ ਚਿੱਟਾ ਵੇਚਣਾ ਜਾਂ IPS ਅਫਸਰਾਂ ਨਾਲ ਸੰਬੰਧ। ਤੇ ਦੂਸਰੀ ਗੱਲ ਜੀ, ਭੁਪਿੰਦਰ ਸਿੰਘ ਨੇ ਇਹ ਵੀ ਦੱਸਿਆ ਕਿ ਕਿਸੇ ਵੀ IPS rank ਦੇ ਅਫਸਰ ਨੂੰ ਮਿਲਣਾ ਜਾਂ ਉਹਦੇ ਨਾਲ ਰਲ ਕੇ ਕੋਈ ਗੈਰ ਕਾਨੂੰਨੀ ਕੰਮ ਕਰਨਾ ਇੱਕ ਕਾਂਸਟੇਬਲ ਰੈਂਕ ਦੇ ਬੰਦੇ ਲਈ ਲਗਭਗ ਲਗਭਗ ਨਾਮੁਮਕਿਨ ਆ। ਤੇ ਇਹ ਨਹੀਂ ਹੋ ਸਕਦਾ ਕਿ ਕੋਈ ਅਫਸਰ ਇਹਦੇ ਨਾਲ ਮਿਲਿਆ ਹੋਵੇ, ਕਿਉਂਕਿ IPS ਅਫਸਰ ਨੂੰ ਕੋਈ ਲੋੜ ਨਹੀਂ ਹੈ ਇਹੋ ਜਿਹਾ ਕੁਝ ਕਰਨ ਦੀ। ਇਹ ਭੁਪਿੰਦਰ ਸਿੰਘ ਦਾ ਕਹਿਣਾ, ਬਾਕੀ ਤਾਂ ਹੁਣ ਤੁਸੀਂ ਦੱਸੋਗੇ ਦੋਸਤੋ, ਆਪਾਂ ਵੀ ਦੁਨੀਆਦਾਰੀ 'ਚ ਹੀ ਰਹਿੰਦੇ ਹਾਂ ਕਿ ਕੀ ਭੁਪਿੰਦਰ ਸਿੰਘ ਦਾ ਇਹ ਕਹਿਣਾ ਕਿ ਕੋਈ IPS ਅਫਸਰ ਇਹਦੇ ਨਾਲ ਇਨਵੋਲਵ ਨਹੀਂ ਹੋ ਸਕਦਾ, ਉਹਨਾਂ ਤੱਕ ਤਾਂ ਇੱਕ ਕਾਂਸਟੇਬਲ ਦੀ ਪਹੁੰਚ ਹੀ ਨਹੀਂ ਹੋ ਸਕਦੀ। ਮੈਂ ਖੁਦ ਕਹਿੰਦਾ ਪਤਾ ਨਹੀਂ ਕਿੰਨੇ ਟਾਈਮ ਤੋਂ DGP ਸਾਹਿਬ ਨੂੰ ਮਿਲਣ ਲਈ ਚਿੱਠੀ ਲਿਖੀ ਸੀ ਤੇ ਮੈਨੂੰ ਇੱਕ ਇੰਸਪੈਕਟਰ ਹੁੰਦੇ ਹੋਏ ਵੀ ਟਾਈਮ ਨਹੀਂ ਮਿਲਿਆ ਸੀ, ਤਾਂ ਕਾਂਸਟੇਬਲ ਨੂੰ ਕਿਵੇਂ ਟਾਈਮ ਮਿਲ ਗਿਆ? ਬਾਕੀ ਹੁਣ ਤੁਹਾਡੇ ਕੀ ਵਿਚਾਰ ਨੇ ਵੀ ਇਹ ਮਿਲੀ ਭੁਗਤ ਨਾਲ ਹੋਇਆ ਜਾਂ ਫਿਰ ਅਮਨਦੀਪ ਸਿੱਧਾ ਸਿੱਧਾ ਆਪ ਉਸ ਕਿਹੜਾ ਉਹ ਬਲਵਿੰਦਰ ਸੋਨੂ ਨਾਲ ਮਿਲ ਕੇ ਕਰਦੀ ਸੀ, ਵੀ ਕੀ ਹੋ ਸਕਦਾ ਇਹ? ਭੁਪਿੰਦਰ ਸਿੰਘ ਦੀਆਂ ਗੱਲਾਂ ਤਾਂ ਤੁਹਾਨੂੰ ਮੈਂ ਦੱਸਤੀਆਂ, ਤੁਹਾਡੇ ਕੀ ਵਿਚਾਰ ਨੇ ਜ਼ਰੂਰ ਦੱਸਿਓ। ਮਿਲਦਾ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।